3 ਮਹੀਨੇ ਦਾ ਮੁੱਖ ਮੰਤਰੀ ਬਣਿਆ। ਉਹ ਚਾਹੁੰਦਾ, ਉਦੋਂ ਲੋਕ ਖੁਸ਼ ਬੜੇ ਸੀ ਬੁੱਗਾ ਸਾਹਿਬ, ਉਦੋਂ ਬੜੇ ਖੁਸ਼ ਸੀ ਲੋਕ ਵੀ ਯਾਰ ਸਾਡਾ ਬੰਦਾ ਮੁੱਖ ਮੰਤਰੀ ਬਣ ਗਿਆ। ਇੰਨੀ ਕੁ ਗੱਲ ਸੀ ਬਸ, ਕਿਉਂਕਿ ਪਹਿਲਾਂ ਕਦੀ ਬਣਿਆ ਨਹੀਂ ਸੀ ਕੋਈ ਵੀ। ਜੇ ਉਹ ਮਾਨਯੋਗ ਚਾਹੁੰਦੇ ਤਾਂ ਉਹ ਆਪਣੇ ਬਹਿੰਦੇ ਚੰਡੀਗੜ੍ਹ ਦਫ਼ਤਰ 'ਚ, ਦਫ਼ਤਰੋਂ ਨਾ ਆਉਂਦੇ ਬਾਹਰ ਰਾਤ ਨੂੰ। ਜਿੱਦਾਂ ਬਾਬਾ ਸਾਹਿਬ ਨੇ ਜਦੋਂ ਨਾ ਸੰਵਿਧਾਨ ਲਿਖਿਆ ਤਾਂ ਉਹ 18-18 ਘੰਟੇ ਬਹਿ ਕੇ ਕੰਮ ਕਰਦੇ ਸੀ। ਸਿਰਫ 6 ਘੰਟੇ ਕਹਿੰਦੇ ਉਹ ਆਪਣਾ ਰੋਟੀ ਪਾਣੀ ਤੇ ਸੌਂਦੇ ਸੀ। ਤਾਂ ਇਹ ਚੰਨੀ ਸਿਆਣਾ ਹੁੰਦਾ, ਸਾਡੇ ਵਰਗੇ ਕੋਲੋਂ ਸਲਾਹ ਲੈ ਲੈਂਦਾ। ਇਹ ਦਫ਼ਤਰ 'ਚ ਬਹਿ ਕੇ ਕਰਦਾ ਕੰਮ, ਇਹ ਆਨਲਾਈਨ ਕੱਢਦਾ ਨੌਕਰੀਆਂ, ਆਨਲਾਈਨ ਵੀ ਲਓ ਜੀ ਮੈਂ 20,000, 40,000 ਨੌਕਰੀ ਕੱਢਤੀ ਆ, ਪੁਲਿਸ 'ਚ ਇੰਨੀ, ਐਜੂਕੇਸ਼ਨ 'ਚ ਇੰਨੀ, PWD 'ਚ ਇੰਨੀ, ਬਿਜਲੀ ਬੋਰਡ 'ਚ ਇੰਨੀ, ਐਕਸਾਈਜ਼ 'ਚ ਇੰਨੀ। ਇਹ ਆਨਲਾਈਨ ਵੈਕੈਂਸੀਆਂ ਕੱਢਦਾ, ਆਨਲਾਈਨ ਅਰਜ਼ੀਆਂ ਲੈਂਦਾ, ਆਨਲਾਈਨ ਟੈਸਟ ਲੈਂਦਾ, ਆਨਲਾਈਨ ਇੰਟਰਵਿਊ ਕਰਕੇ ਤੇ 15 ਦਿਨਾਂ 'ਚ, ਮਹੀਨੇ 'ਚ ਲੋਕਾਂ ਨੂੰ ਅਪਾਇੰਟਮੈਂਟ ਲੈਟਰ ਦਿੰਦਾ। ਤੇ ਜਦੋਂ ਜਾਂਦਾ ਕਮਰੇ 'ਚੋਂ ਨਿਕਲ ਕੇ ਮੁੱਖ ਮੰਤਰੀ ਦੇ 'ਚੋਂ, ਤੇ ਪਤਾ ਲੱਗਦਾ ਬਾਹਰ ਆਣ ਕੇ ਕਹਿੰਦਾ ਜੀ ਮੈਂ ਇੰਨੇ ਹਜ਼ਾਰ ਨੌਕਰੀ ਦੇ ਦਿੱਤੀ, ਇੰਨੇ ਹਜ਼ਾਰ ਲੋਕਾਂ ਦੇ ਮੈਂ ਕਰਜ਼ੇ ਮਾਫ ਕਰਤੇ, ਇੰਨੇ ਨੌਜਵਾਨਾਂ ਨੂੰ ਮੈਂ ਪੜ੍ਹਾਈ ਦੇ ਪੈਸੇ ਦੇ ਦਿੱਤੇ, ਮੈਂ ਡਿਗਰੀਆਂ ਦੇ ਦਿੱਤੀਆਂ। ਪਰ ਉਹ ਕੀ ਕਰਦਾ ਰਿਹਾ? ਉਹ ਸੜਕਾਂ ਤੇ ਆ ਗਿਆ। ਸੜਕਾਂ ਤੇ ਆ ਕੇ ਲੋਕਾਂ ਨੂੰ ਕਹਿੰਦਾ ਰਿਹਾ, ਮੈਂ ਜੀ ਗੁੜ ਕੱਢ ਲੈਨਾ, ਮੈਂ ਜੀ ਮੰਜੇ ਬੁਣ ਲੈਨਾ। ਇੱਦਾਂ ਹੀ ਕਿਹਾ ਨਾ ਉਹਨੇ, ਮੈਂ ਜੀ ਮੰਜੇ ਬੁਣ ਲੈਨਾ, ਮੈਂ ਟੈਂਟ ਲਾ ਲੈਨਾ, ਮੈਂ ਬੱਕਰੀਆਂ ਚੋ ਲੈਨਾ। ਯਾਰ, ਇਹ ਕੰਮ ਤਾਂ ਸਾਰੇ ਸਾਡੇ ਗਰੀਬ ਪਰਿਵਾਰ ਪਿੰਡਾਂ 'ਚ ਕਰਦੇ ਆ। ਸਾਰੇ ਹੀ ਮੱਝਾਂ ਚੋਂਦੇ, ਬੱਕਰੀਆਂ ਚੋਂਦੇ, ਮੰਜੇ ਬੁਣਦੇ, ਸਾਰੇ ਕਰਦੇ ਇਹ ਕੰਮ। ਪਰ ਕੀ ਇਹ ਭਰਾਵੋ, ਇਹ ਮੁੱਖ ਮੰਤਰੀ ਦਾ ਕੰਮ ਆ? ਮੁੱਖ ਮੰਤਰੀ ਦੀ ਜੌਬ ਬਹੁਤ ਵੱਡੀ ਹੁੰਦੀ ਹੈ। ਉਹਨੇ ਐਜੂਕੇਸ਼ਨ ਕਿੱਦਾਂ ਦੀ ਦੇਣੀ ਸਮਾਜ ਨੂੰ, ਉਹ ਦੇਣੀ ਹੁੰਦੀ ਹੈ। ਲਾਅ ਐਂਡ ਆਰਡਰ ਤੇ ਕੰਟਰੋਲ ਕਰਨਾ ਹੁੰਦਾ, ਉਹਨੇ ਪੜ੍ਹਾਈ ਦੇਣੀ ਹੁੰਦੀ ਚੰਗੀ, ਉਹਨੇ ਖਜ਼ਾਨੇ ਦਾ ਪੈਸਾ ਕਿਹੜੇ ਸੈਕਸ਼ਨ ਵੱਲ ਨੂੰ ਜਾਵੇ, ਕਿਹੜੇ ਵਰਗ ਵੱਲ ਨੂੰ ਜਾਵੇ, ਉਹਦਾ ਹਿਸਾਬ ਕਿਤਾਬ ਲਾਉਣਾ ਹੁੰਦਾ। ਜਿੱਦਾਂ ਘਰ ਦਾ ਮਾਲਕ ਨਾ, ਉਹਦੇ ਕੋਲ ਪੈਸੇ ਹੁੰਦੇ, ਉਹਨੂੰ ਪਤਾ ਹੁੰਦਾ ਵੀ ਆਹ ਨਿਆਣੇ ਦੀਆਂ ਫੀਸਾਂ ਦੇਣੀਆਂ, ਆਹ ਬਿਜਲੀ ਦੇ ਬਿੱਲ ਦੇਣੇ। ਚਲੋ ਬਿਜਲੀ ਦਾ ਬਿੱਲ ਤਾਂ ਹੁਣ ਭਗਵੰਤ ਮਾਨ ਦੀ ਮਿਹਰਬਾਨੀ ਨਾਲ ਆਉਂਦਾ ਹੀ ਨਹੀਂ, ਪਰ ਕਰਨਾ ਪੈਂਦਾ ਨਾ ਵੀ ਆਹ ਇੰਨੇ ਪਾਣੀ ਦੇ ਆ, ਬਿਜਲੀ ਦੇ ਆ, ਰੋਟੀ ਦੇ ਆ, ਆਹ ਰਾਸ਼ਨ ਵਾਲੇ ਦੇ ਆ, ਸਕੂਲ ਦੇ ਆ, ਤੇਲ ਪੈਟਰੋਲ ਦੇ। ਇੱਦਾਂ ਹੀ ਭਾਈ, ਜੇ ਇਹ ਚੰਨੀ ਸਾਹਿਬ ਸਿਆਣੇ ਹੁੰਦੇ, ਜੇ ਅੰਬੇਡਕਰਾਈਟ ਹੁੰਦੇ, ਲੈ ਸਿਆਣੇ ਮੈਂ ਸ਼ਬਦ ਛੱਡ ਦਿੰਦਾ, ਜੇ ਇਹ ਅੰਬੇਡਕਰਾਈਟ ਹੁੰਦੇ ਤਾਂ ਫਿਰ ਇਹ ਖਜ਼ਾਨੇ ਦੇ ਪੈਸੇ ਨੂੰ ਸਾਡੀ ਪਾਪੂਲੇਸ਼ਨ ਦੇ ਮੁਤਾਬਕ ਪੰਜਾਬ 'ਚ 3 ਮਹੀਨੇ 'ਚ ਉਧਰ ਨੂੰ ਮੂੰਹ ਮੋੜ ਦਿੰਦੇ ਖਜ਼ਾਨੇ ਦਾ। ਕੋਈ ਕੰਮ ਵੀ ਨਹੀਂ ਕੀਤਾ, ਨਾ ਕਿਸੇ ਦੀ ਪੈਨਸ਼ਨ ਵਧਾਈ, ਨਾ ਕੋਈ ਨੌਕਰੀ ਦਿੱਤੀ, ਬਸ ਬੱਕਰੀਆਂ ਦਾ ਰੌਲਾ ਪਾ ਕੇ ਚਲੇ ਗਿਆ। ਮੈਂ ਉਦੋਂ ਬਥੇਰਾ ਕਿਹਾ, ਉਹ ਇਹ ਬਾਬਾ ਸਾਹਿਬ ਦੀ ਸੋਚ ਨਹੀਂ ਜਿਹੜੀ ਇਹ ਰੌਲਾ ਪਾ ਗਿਆ। ਬਾਬਾ ਸਾਹਿਬ ਦੀ ਸੋਚ ਹੈ ਪੜ੍ਹਾਈ ਦਿਓ, ਨੌਕਰੀ ਦਿਓ, ਚੰਗੇ ਘਰ ਬਣਾ ਕੇ ਦਿਓ। ਉਹ ਚਲੇ ਗਿਆ। ਇੱਧਰ ਲੋਕਾਂ ਨੇ ਜਜ਼ਬਾਤੀ ਹੋ ਕੇ ਉਹਦਾ ਕਹਿਣਾ ਮੰਨ ਕੇ ਦੁਬਾਰਾ ਕਾਂਗਰਸ ਨੂੰ ਵੋਟਾਂ ਪਾਤੀਆਂ। ਇਹ ਹੋਈ ਨਾ ਇਦਾਂ ਗੱਲ? ਤੇ ਜਿੱਧਰ ਉਹ ਗਿਆ ਵਾਪਸ ਆਪਣੇ ਘਰ ਨੂੰ, ਉਧਰੋਂ ਦੋਨਾਂ ਸੀਟਾਂ ਤੋਂ ਜ਼ਮਾਨਤ ਜ਼ਬਤ ਕਰਾ ਲਈ ਜਿੱਥੋਂ ਆਪ ਇਲੈਕਸ਼ਨ ਲੜ ਰਿਹਾ ਸੀ, ਭਦੌੜ ਤੋਂ ਤੇ ਚਮਕੌਰ ਤੋਂ। ਉਹ ਦੋਨਾਂ ਹੀ ਸੀਟਾਂ ਤੋਂ ਆਪ ਉਧਰ ਗਿਆ ਤੇ ਹਾਰ ਗਿਆ। ਜਦੋਂ ਪਤਾ ਲੱਗਾ ਉੱਥੇ ਦੇ ਲੋਕਾਂ ਨੂੰ, ਹਾਲਾਂਕਿ ਦੋਨੇ ਰਿਜ਼ਰਵ ਸੀਟਾਂ ਸੀ ਉਹ, ਦੋਨੇ ਹੀ ਰਿਜ਼ਰਵ ਸੀਟਾਂ ਤੇ ਉੱਥੇ ਹਾਰ ਗਿਆ। ਜਦੋਂ ਪਤਾ ਲੱਗਾ ਉੱਥੇ ਦੇ ਲੋਕੀ ਕੁਰਲਾਉਣ, ਕਹਿੰਦੇ ਇਹ ਹਾਰਨਾ ਸੀ ਕਿਉਂਕਿ ਇਹ ਵੜਦਾ ਨਹੀਂ ਸੀ ਇਲਾਕੇ 'ਚ, ਇਹ ਇਲਾਕੇ 'ਚ ਕਦੀ ਦੁੱਖ ਸੁੱਖ ਤੇ ਆਉਂਦਾ ਨਹੀਂ ਸੀ, ਇਹ ਕਦੀ ਕਿਸੇ ਦਾ ਕੰਮ ਨਹੀਂ ਕਰਦਾ ਸੀ। ਇਸ ਕਰਕੇ ਲੋਕਾਂ ਨੇ 48,000 ਵੋਟਾਂ ਤੇ ਉਹਨੂੰ ਹਰਾਇਆ। ਹੁਣ ਤੁਸੀਂ ਅੰਦਾਜ਼ਾ ਲਾਓ, ਇੱਥੇ ਦੇ ਭੋਲੇ ਭਾਲੇ ਲੋਕਾਂ ਨੇ ਵੋਟਾਂ ਪਾਤੀਆਂ ਉਹਦੇ ਕਹੇ ਤੇ, ਪਰ ਜਿੱਥੇ ਦਾ ਉਹ ਰਹਿਣ ਵਾਲਾ ਸੀ, ਜਿੱਥੇ ਉਹਦੀ ਕਰਤੂਤ ਦਾ ਪਤਾ ਸੀ ਲੋਕਾਂ ਨੂੰ, ਉੱਥੇ ਲੋਕਾਂ ਨੇ ਕਿਹਾ ਚੱਲ ਬਾਹਰ, ਤੂੰ ਤਾਂ ਕੰਮ ਨਹੀਂ ਕਰਦਾ ਕੋਈ। ਅੱਛਾ, ਹੁਣ 2 ਸਾਲ ਬਾਅਦ ਉਹ ਫੇਰ ਦੁਬਾਰਾ ਉਹਨੇ ਸੋਚਿਆ ਵੀ ਜੇ ਉੱਥੋਂ ਇਲੈਕਸ਼ਨ ਲੜੀ, ਉੱਥੇ ਤਾਂ ਮੈਨੂੰ ਲੋਕ ਜਾਣਦੇ ਆ। ਫਤਿਹਗੜ੍ਹ ਸਾਹਿਬ ਉੱਥੇ ਰਿਜ਼ਰਵ ਸੀਟ ਹੈ, ਫਤਿਹਗੜ੍ਹ ਸਾਹਿਬ ਰਿਜ਼ਰਵ ਸੀਟ ਹੈ। ਫਤਿਹਗੜ੍ਹ ਸਾਹਿਬ ਤੋਂ ਜੀਪੀ ਆ ਮੁੰਡਾ ਗੁਰਪ੍ਰੀਤ, ਸ਼ਡਿਊਲਡ ਕਾਸਟ ਆ ਆਪਣੇ ਭਾਈਚਾਰੇ ਦਾ। ਉਹ ਉੱਥੇ ਖੜਾ ਸੀ, ਉਹਦੇ ਖਿਲਾਫ ਚੰਨੀ ਨੇ ਆਪਣਾ ਭਰਾ ਮਨੋਹਰ ਸਿੰਘ ਲੜਾਤਾ ਆਜ਼ਾਦ। ਸਾਰੀ ਕਾਂਗਰਸ ਨੂੰ ਕਿਹਾ ਵੀ ਮਨੋਹਰ ਸਿੰਘ ਦੀ ਮਦਦ ਕਰੋ, ਜੀਪੀ ਵਿਚਾਰਾ ਹਾਰ ਗਿਆ। ਹੁਣ ਜੀਪੀ ਆਮ ਆਦਮੀ ਪਾਰਟੀ ਚਲੇ ਗਿਆ। ਉਹਨੇ ਚੰਨੀ ਨੂੰ ਚੈਲੰਜ ਕੀਤਾ ਕਿ ਚੰਨੀ, ਤੂੰ ਹੁਣ ਫਤਿਹਗੜ੍ਹ ਸਾਹਿਬ ਤੋਂ ਆ ਜਾ ਤੇ ਆਪਾਂ ਇਲੈਕਸ਼ਨ ਲੜੀਏ, ਪਤਾ ਕਿਉਂਕਿ ਇਲਾਕੇ 'ਚ ਲੋਕਾਂ ਨੂੰ ਪਤਾ ਵੀ ਮੈਂ ਤਾਂ, ਉਹ ਕਹਿੰਦਾ ਕੰਮ ਕਰਦਾ, ਇਹ ਕੰਮ ਨਹੀਂ ਕਰਦਾ। ਹੁਣ ਉੱਥੋਂ ਡਰਦਾ ਆ ਕਾਂਗਰਸੀ ਉਮੀਦਵਾਰ, ਹੁਣ ਇੱਥੇ ਕਦੀ ਹੈਨਰੀ ਦੀ ਘਨੇੜੀ ਚੜ੍ਹਿਆ ਫਿਰਦਾ, ਕਦੀ ਪ੍ਰਗਟ ਦੇ ਕੁੱਛੜ ਚੜ੍ਹੀ ਫਿਰਦਾ।
ਕਿਉਂ? ਕਿਉਂ ਉੱਥੇ ਇਹਦਾ ਪਤਾ ਇਹਦੇ ਘਰ 'ਚ ਕਿੱਦਾਂ ਦਾ ਹੈ। ਮੇਰੇ ਘਰ ਪਤਾ ਕਰੋ ਆਦਮਪੁਰ ਮੈਂ ਕਿੱਦਾਂ ਦਾ ਹਾਂ, ਤੁਹਾਡੇ ਕੋਲ ਖੜਾ ਮੈਂ। ਮੇਰੇ ਘਰ ਪਤਾ ਕਰੋ ਜਲੰਧਰੋਂ ਮੈਂ ਕਿੱਦਾਂ ਦਾ ਆ। ਬਈ ਮੈਂ ਕੰਮ ਕੀਤੇ ਆ, ਮੈਂ ਲੋਕਾਂ ਦੇ ਵਿੱਚ ਹਾਜ਼ਰ ਰਿਹਾ ਆ, ਦੁੱਖ ਸੁੱਖ 'ਚ ਸ਼ਾਮਲ ਹੁੰਦਾ। ਮੈਂ ਦੋ ਆਈਟੀਆਈਆਂ ਬਣਾਈਆਂ ਆਦਮਪੁਰ 'ਚ, ਸ਼ੂਗਰ ਮਿਲ ਲਾਈ ਭੋਗਪੁਰ 'ਚ, ਸਕੂਲ ਬਣਾਏ ਸ਼ਾਨਦਾਰ, ਦੇਖੋ ਜਰਾ ਆਦਮਪੁਰ 'ਚ, ਗਰਾਊਂਡਾਂ, ਸਟੇਡੀਅਮ ਮੁੰਡਿਆਂ ਨੂੰ ਬਣਾ ਕੇ ਦਿੱਤੇ, ਜਿੰਮ ਬਣਾ ਕੇ ਦਿੱਤੇ। ਸੋ ਭਰਾਵੋ, ਡਰਾਮਾਟਿਕ ਕਲੱਬ ਨੂੰ ਛੱਡ ਦਿਓ, ਜਜ਼ਬਾਤੀ ਨਾ ਹੋਇਆ ਕਰੋ। ਵੋਟ ਪਾਉਣ ਲਈ ਬੰਦੇ ਦੀ ਪਹਿਚਾਣ ਕਰੋ ਵੀ ਕਿਹੜਾ ਬੰਦਾ ਨਿਡਰਤਾ ਨਾਲ ਤੁਹਾਡਾ ਕੇਸ ਵਿਧਾਨ ਸਭਾ 'ਚ, ਲੋਕ ਸਭਾ 'ਚ ਲੜ ਸਕਦਾ ਹੈ।